ਜਿਵੇਂ-ਜਿਵੇਂ ਚੋਣਾਂ ਦਾ ਸਮਾਂ ਨਜ਼ਦੀਕ ਆ ਰਿਹਾ, ਤਿਵੇਂ-ਤਿਵੇਂ ਪ੍ਰਚਾਰ ਅਤੇ ਇੱਕ ਦੂਜੇ ਤੇ ਦੂਸ਼ਣਬਾਜ਼ੀ ਦਾ ਸਿਲਸਿਲਾ ਵਧਦਾ ਜਾ ਰਿਹਾ ਹੈ। ਇਸੇ ਦੇ ਤਹਿਤ ਬਿਕਰਮ ਮਜੀਠੀਆ ਬਠਿੰਡਾ ਦੀ ਗੁਰੂ ਕੀ ਨਗਰੀ ਪਹੁੰਚੇ, ਜਿੱਥੇ ਉਹਨਾਂ ਨੇ ਲੋਕਾਂ ਨੂੰ ਅਕਾਲੀ ਦਲ ਨੂੰ ਵੋਟ ਪਾਉਣ ਦੀ ਅਪੀਲ ਕੀਤੀ। ਇਸ ਮੌਕੇ ਮਜੀਠੀਆ ਕਾਂਗਰਸ ਸਰਕਾਰ ਤੇ ਵਰਦੇ ਨਜ਼ਰ ਆਏ। ਕਾਂਗਰਸ ਸਰਕਾਰ ਦਾ ਮਨੋਰਥ ਪੱਤਰ ਦਿਖਾਉਂਦਿਆਂ ਬਿਕਰਮ ਮਜੀਠੀਆ ਨੇ ਕਿਹਾ ਕਿ ਸਰਕਾਰ ਲੋਕਾਂ ਨਾਲ ਧੋਖਾ ਕਰ ਰਹੀ ਹੈ। ਉਹਨਾਂ ਕਿਹਾ ਕਿ ਕਾਂਗਰਸ ਨੇ ਆਪਣਾ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਇਸ ਮੌਕੇ ਮਜੀਠੀਆ ਰਾਜਾ ਵੜਿੰਗ ਤੇ ਵੀ ਵਰਦੇ ਨਜ਼ਰ ਆਏ। ਉਹਨਾਂ ਕਿਹਾ ਕਿ ਵੜਿੰਗ ਨੇ ਜਿਸ ਤਰ੍ਹਾਂ ਬਜ਼ੁਰਗਾਂ ਦਾ ਅਪਮਾਨ ਕੀਤਾ ਹੈ, ਇਸ ਮਾਮਲੇ ਵਿੱਚ ਉਹਨਾਂ ਨੂੰ ਮੁਆਫੀ ਮੰਗਣੀ ਚਾਹੀਦੀ ਹੈ।
ਮੈਂ ਬੜੇ ਦੁੱਖ ਨਾਲ ਇਹ ਗੱਲ ਕਹਿਣੀ ਪੈਂਦੀ ਹੈ ਜੀ ਕਿ ਮੈਂ ਇਹੋ ਜਿਹੇ ਬਿਆਨਾਂ ਨਾਲ ਸਹਿਮਤੀ ਨਹੀਂ ਰੱਖਦਾ। ਬਜ਼ੁਰਗਾਂ ਦਾ, ਮਾਤਾ ਪਿਤਾ ਦਾ, ਸਾਡੀ ਜ਼ਿੰਦਗੀ 'ਚ ਉਹਨਾਂ ਦੇ ਆਸ਼ੀਰਵਾਦ ਨਾਲ ਹੀ ਮੈਂ ਸਮਝਦਾ ਸਾਡੇ ਵਰਗੇ ਨਾਚੀਜ਼ ਨਿਮਾਣੇ ਇਨਸਾਨ ਤੁਰੇ ਫਿਰਦੇ, ਔਰ ਜਿਨ੍ਹਾਂ ਬਜ਼ੁਰਗਾਂ ਦੀ ਅਰਦਾਸਾਂ ਬੇਨਤੀਆਂ ਨਾਲ ਇਹ punjab 'ਚ ਖੁਸ਼ਹਾਲੀ ਆਈ ਹੈ, ਸਾਡੀ ਜ਼ਿੰਦਗੀ 'ਚ ਤਬਦੀਲੀ ਆਈ ਹੈ, ਉਹਨਾਂ ਬਾਰੇ ਇਹ ਵਿਚਾਰ ਰੱਖਣੇ, ਮੈਂ ਉਸ ਸ਼ਬਦਾਂ ਦੀ ਸਖਤ ਲਫ਼ਜ਼ਾਂ 'ਚ ਨਿਖੇਧੀ ਕਰਦਾ। ਔਰ ਮੈਂ ਸਮਝਦਾ ਉਹਨਾਂ ਨੇ ਸਮੁੱਚੇ ਬਜ਼ੁਰਗਾਂ ਕੋਲੋਂ ਇਹ ਬਿਆਨ ਰੱਖਣ ਦੀ, ਜਿੱਥੇ ਉਹਨਾਂ ਦੀ ਮਾਨਸਿਕਤਾ ਦਿਖਾਉਂਦਾ, ਕਿਤੇ ਨਾ ਕਿਤੇ ਉਹਨਾਂ ਨੂੰ ਮਾਫੀ ਵੀ ਮੰਗਣੀ ਚਾਹੀਦੀ।
ਇਸ ਤੋਂ ਇਲਾਵਾ ਮਜੀਠੀਆ ਨੇ ਜਗਮੀਤ ਬਰਾੜ ਦਾ ਅਕਾਲੀ ਦਲ ਚ ਆਉਣ ਤੇ ਸਵਾਗਤ ਕੀਤਾ ਅਤੇ ਉਮੀਦ ਜਤਾਈ ਕਿ ਇਸ ਨਾਲ ਅਕਾਲੀ ਦਲ ਨੂੰ ਫਾਇਦਾ ਹੋਵੇਗਾ।
ਸਰਦਾਰ ਜਗਮੀਤ ਸਿੰਘ ਬਰਾੜ ਜੀ ਕਾਫੀ ਲੋਕਪ੍ਰਿਯ ਕਾਮਯਾਬ ਸਿਆਸਤਦਾਨ ਹੈ। ਕਈ ਵਾਰੀ ਉਹਨਾਂ ਨੇ ਚੋਣਾਂ ਲੜੀਆਂ ਨੇ, ਮੈਂਬਰ ਪਾਰਲੀਮੈਂਟ ਦੀ ਕੁਰਸੀ ਤੱਕ ਉਹ ਪਹੁੰਚੇ ਆ, ਵੱਖ-ਵੱਖ CWC ਦੇ ਉਹ ਇਨਵਾਈਟੀ ਪਰਮਨੈਂਟ ਮੈਂਬਰ ਵੀ ਰਹੇ ਆ, ਉਹਨਾਂ ਦੇ ਬ੍ਰਦਰ MLA ਰਹੇ ਆ। ਉਹਨਾਂ ਦਾ ਆਪਣਾ ਇੱਕ ਸਿਆਸੀ ਕੱਦ ਬੁੱਤ ਹੈ, ਰੁਤਬਾ। ਅੱਜ ਜਦੋਂ ਕਾਂਗਰਸ ਪਾਰਟੀ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਿਲ ਹੋ ਰਿਹਾ, ਜ਼ਰੂਰ ਉਹਦਾ ਫਾਇਦਾ ਹੀ ਹੋਣਾ, ਉਹਦਾ ਨੁਕਸਾਨ ਕੋਈ ਨਹੀਂ ਹੋ ਸਕਦਾ, ਮੇਰਾ ਇਹ ਮੰਨਣਾ।
ਇਸ ਤੋਂ ਇਲਾਵਾ ਮਜੀਠੀਆ ਨੇ ਕਿਹਾ ਕਿ ਜਲਦੀ ਉਹ ਬਠਿੰਡਾ ਤੋਂ ਆਪਣਾ ਉਮੀਦਵਾਰ ਚੋਣ ਮੈਦਾਨ ਵਿੱਚ ਉਤਾਰਨ ਜਾ ਰਹੇ ਨੇ।
ਉਮੀਦ ਦੇਖੋ, ਇੱਕ ਮੈਂ ਤੁਹਾਡੇ ਮਨ 'ਚ ਕੋਈ ਸ਼ੱਕ ਸ਼ਿਕਵਾ ਹੈ ਕਿ ਕੌਣ ਹੈ ਉਮੀਦਵਾਰ? ਲੋਕਾਂ ਦੀ ਫਿਰ ਆਓ ਜੂਗਾ ਜੀ ਕੋਈ। ਦੇਖੋ, ਐਲਾਨ ਹੀ ਆ ਜੀ, ਮੈਂ ਵੀ ਕਿਸੇ ਲਈ ਵੋਟ ਮੰਗ ਹੀ ਰਿਹਾ ਜੀ, ਔਰ ਲੋਕਾਂ ਦੇ ਮਨ 'ਚ ਵੀ ਬੜੀ ਕਲੈਰਿਟੀ ਆ ਜੀ। ਪਾਰਟੀਆਂ ਦੀ ਆਪਣੀ ਸੋਚ ਹੁੰਦੀ ਆ, ਪਾਰਟੀ ਦਾ ਆਪਣਾ ਇੱਕ ਟਾਈਮ ਹੈ, ਇਲੈਕਸ਼ਨ ਦਾ ਪ੍ਰੋਸੈਸ ਹਲੇ ਨੋਮੀਨੇਸ਼ਨ ਸ਼ੁਰੂ ਹੋਣੀ ਹੈ, ਜਦੋਂ ਪਾਰਟੀ ਨੇ ਠੀਕ ਸਮਝਿਆ ਕੈਂਡੀਡੇਟ ਤੁਹਾਡੇ ਵਿੱਚ ਹੋਊਗਾ।
Bureau report, D5 channel Punjabi.